ਆ ਬਾਈ ਲੈਂਦਾ ਬੁੱਲਾ ਸੀਟੀਆਂ ਮਾਰ ਮਾਰ। ਕਿਉਂ ਬੱਲੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉੱਠ ਖੜੇ ਜੀ ਚੋਬਰ ਨਹਾ ਨੂੰ ਲਏ ਤੇ ਅੱਜ ਅਸੀਂ ਦੋਨੇ ਹੈਗੇ ਆ ਫਰਲੋ ਤੇ, ਮੈਂ ਤੇ ਹਰਪਾਲ ਕੰਮ ਤੇ ਨਹੀਂ ਜਾਂਦੇ। ਕਿਵੇਂ ਹਰਪਾਲ, ਕਮਰਾ ਤਾਂ ਠੀਕ ਸੀ ਨਾ, ਲੋਟ ਆ ਕਮਰਾ ਹੈ?
ਹੂੰ ਹੂੰ
ਤੇ ਅੱਜ ਫਿਰ ਇੰਜੋਇਮੈਂਟ ਅੱਜ ਵੀ ਪੂਰਾ ਚੱਲੂਗਾ ਹੈ?
ਚੱਲੂਗਾ।
ਅੱਜ ਵੀ ਬਈ ਤੇ ਵੀਡੀਓ ਬਣਾਉਣ ਜਾਂਦੇ ਹਾਂ ਅਸੀਂ, ਤਾਂ ਕਰਕੇ ਛੁੱਟੀ ਲਈ ਆ ਤੇ ਥੋੜਾ ਇੰਜੋਏ ਵੀ ਕਰਕੇ ਆਉਣੇ ਆ। ਗਰਮੀ ਥੋੜੀ ਜ਼ਿਆਦਾ ਗਈ, ਨਹਾ ਨੂਹ ਕੇ ਆਉਣੇ ਅੱਜ। ਚੱਲ ਹਰਪਾਲ ਫਿਰ ਚੱਲੀਏ। ਤੇ ਅਜੇ ਅਸੀਂ ਮੈਂ ਉਧਰੋਂ ਲੋਅਰ ਲੋਅਰ ਪਾਉਣੀ ਆ ਆਪ ਲੂ ਲੂ ਆਪਣੇ ਵਾਲੇ ਗਰਮੀ ਦੇ ਮੌਸਮ 'ਚ ਉਧਰ ਵਾਲੇ ਕਮਰੇ 'ਚ ਚੱਲਦੇ ਆ ਪੀਜੀ 'ਚ।
ਲੁੱਲੂ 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 ਲੋਰ ਪਾਉਣੀ। ਹਾਂ, ਆਪਾਂ ਹੁਣ ਚੱਲਦੇ ਆਂ।
ਹੁਣ ਆ ਛੱਡ ਦਈਏ ਕਮਰਾ ਆਪਾਂ, ਟਾਈਮ ਹੋ ਗਿਆ ਬਈ ਇਹਨਾਂ ਦਾ।
ਆਪਾਂ ਸ਼ਿਮਲੇ ਵਾਲਾ ਛੱਡ ਦਈਏ, ਹੁਣ ਆਪਾਂ ਉਧਰ ਚੱਲਦੇ ਆਂ ਰਾਜਸਥਾਨ।
ਹਾਂ ਹਾਂ, ਹੁਣ ਰਾਜਸਥਾਨ 'ਚ ਚੱਲਦੇ ਆ, ਸ਼ਿਮਲੇ ਵਾਲਾ ਕਮਰਾ ਛੱਡ। ਚੱਕ ਲਾ ਆਪਣਾ ਸਮਾਨ ਮਾੜਾ ਮੋਟਾ ਹੈਗਾ ਟੈਂਟ ਫੋੜੇ।
ਆ ਗਿਆ ਫਿਰ ਚੈਲਸੀ।
ਆਏ ਹਾਏ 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 ਹਰਪਾਲ, ਉੱਤੋਂ ਗੱਕਰ ਵਰਦਾ, ਬਹੁਤ ਗਰਮੀ ਹੈਗੀ ਬਾਹਰ।
ਕੋਈ ਮਾਰ Punjoy ਦੇ ਅੰਦਰ ਹੀ ਪੈਂਦੇ ਆ।
ਆ ਜਾ ਆ ਜਾ, ਹੁਣ ਤਾਂ ਜਾਣਾ ਹੀ ਪਊਗਾ।
ਹੋਰ ਚੱਲ ਫਿਰ।
ਆਊਟਲੈਟ 'ਚ ਬਾਈ ਸਾਨੂੰ ਹੈਪੀ ਵਾਲੀ ਗੱਡੀ ਮਿਲ ਗਈ, ਜਿਹਦੇ ਫਿਲਟਰ ਫੁਲਟਰ ਕੱਢੇ ਹੋਏ ਹੈਗੇ।
ਪੁਲਿਸ ਵਾਲੇ ਕਦੇ ਵੀ ਰੋਕ ਸਕਦੇ।
ਸਪਲੈਂਡਰ ਕਿਤੇ ਵੀ ਰੋਕ ਸਕਦੇ ਨੂੰ ਕੋਈ ਭਰੋਸਾ ਨਹੀਂ।
ਤੇ ਅਸੀਂ ਵੀ ਇਹੋ ਜਿਹੇ ਹੈਗੇ ਆ।
ਨਹੀਂ ਸਾਨੂੰ ਬੱਸ ਤੇ ਜਾਣਾ ਪੈਂਦਾ, ਗਰਮੀ ਬਹੁਤ ਸੀਗੀ।
ਅਸੀਂ ਖੜਾ ਕੇ ਆ ਹੀ ਜਾਵਾਂਗੇ।
ਚੱਲ ਘਰੇ ਹਰਪਾਲ ਚੱਲੀਏ, ਲੇਟ ਹੋ ਗਏ।
ਜੇ ਅਸੀਂ ਪੱਗ ਮੈਂ ਪਹਿਲੇ ਬੰਨ ਲਈ ਸੀ।
ਕੀ ਪਾਉਣੀ ਸੀ? ਟੀ-ਸ਼ਰਟ ਪਾਉਣੀ ਸੀ। ਚੱਲ ਕੋਈ ਨਾ ਮੁੰਡਿਆ, ਮੈਂ ਵੀ ਇਕੱਲੀ ਟੀ-ਸ਼ਰਟ ਹੀ ਬਦਲੀ ਆ, ਹੋਰ ਕੁਝ ਨਹੀਂ ਬਦਲਿਆ।
ਪੱਗ ਮੈਂ ਪਹਿਲੇ ਬੰਨ ਲਈ ਤੇ
ਅੱਜ ਆ ਗਏ ਜੀ ਪਨ ਫਨ। ਪਹਿਲਾਂ ਅਸੀਂ ਦੋ ਵਾਰੀ ਮੁੜ ਗਏ ਬਾਈ ਮੈਂ ਤੇ ਹਰਪਾਲ ਇੱਥੇ। ਇੱਕ ਵਾਰ ਤਾਂ ਪੁੱਛ ਕੇ ਮੁੜ ਗਏ ਵੀ ਵੀਡੀਓ ਬਣਾ ਲਗੇ, ਉਦੋਂ ਨਹੀਂ ਇਹਨਾਂ ਨੇ ਜਾਣ ਦਿੱਤਾ, ਕਹਿੰਦੇ ਟਾਈਮ ਲੇਟ ਹੋ ਗਏ ਤੁਸੀਂ। ਦੂਜੀ ਵਾਰੀ ਸਾਡੇ ਕੋਲੇ ਪੈਸੇ ਘੱਟ ਸੀ। ਅੱਜ ਮੁੰਨਾ, ਗਗਨ, ਹਰਪਾਲ ਤੇ ਮੈਂ ਚਾਰੇ ਅਸੀਂ ਆ ਹੀ ਗਏ। ਆਕ ਵੀ ਮਿਲੂਗੀ ਪਾਉਣ ਵਾਸਤੇ ਹੁਣ, ਪੋਸ਼ਾਕ ਪਾਉਣੀ ਪਊਗੀ, ਜਿਹੜਾ ਵਿਆਹ ਵੇਲੇ ਨਹੀਂ ਪਾਉਂਦੇ ਹੁੰਦੇ ਮੁੰਡੇ।
ਹਾਂ, ਉਹ ਮਾਮੇ ਤੈਨੂੰ ਪਾਉਣੀ ਚਾਹੀਦੀ ਹੈ।
ਨਹੀਂ ਨਹੀਂ, ਉਹ ਤੂੰ ਪਾਏਂਗਾ।
ਚੌਦਾਂ ਸੌ ਚਾਰ ਜਣੇ ਦੇ ਕਿੰਨੇ ਹੋ ਗਏ ਜੀ? ਪੰਜਾਹ ਸੌ ਹੋ ਗਿਆ।
ਲੈ।
ਚੌਦਾਂ ਸੌ ਰੁਪਏ ਇੱਕ ਜਣੇ ਦੀ ਟਿਕਟ ਹੈ।
ਅੱਛਾ।
ਠੀਕ ਆ, ਚਾਰ ਚਾਰ ਜਾਣੇ ਆਪਾਂ, ਛਪੰਜਾ ਸੌ ਰੁਪਏ ਇਹ ਹੋ ਗਿਆ। ਤੇ ਲੋਕਰ ਦਾ ਹੈਗਾ ਸੌ ਰੁਪਏ, ਇੱਕ ਆਪਾਂ ਲੋਕਰ ਲਿਆ ਚਾਰਾਂ ਜਣਿਆਂ ਨੇ ਫੋਨ ਫਾਨ ਰੱਖਣ ਵਾਸਤੇ। ਕੱਪੜਿਆਂ ਦਾ ਲੈਂਦੇ ਆ ਸੋਲਾਂ ਸੌ ਰੁਪਿਆ।
ਤੇ ਤੇਰੀ ਗਾਨੀ ਤੇ ਤੇਰੀ ਗਾਨੀ।
ਜਿਹੜੀ ਗੱਲ ਨਹੀਂ, ਮੇਰੀ ਗੱਲ ਸੁਣ ਤੂੰ।
ਚਾਰ ਸੌ ਰੁਪਇਆ ਲੈਂਦਾ ਇੱਕ ਜਣੇ ਦਾ ਕੱਪੜਿਆਂ ਦਾ।
ਕੱਪੜਿਆਂ ਦਾ ਸੋਲਾਂ ਸੌ ਹੋ ਗਿਆ ਕੱਪੜਿਆਂ ਦਾ।
ਅੱਛਾ।
ਇਹਦੇ ਤੋਂ ਆਪਾਂ ਨੂੰ ਮੁੜਨਗੇ, ਟਿਕਟ ਮਗਰ ਸੌ ਰੁਪਿਆ ਮੁੜੂਗਾ ਤੇ ਕੱਪੜਿਆਂ ਦਾ ਮੁੜੂ ਤਿੰਨ ਸੌ ਰੁਪਿਆ। ਸੋਲਾਂ ਸੌ ਰੁਪਿਆ ਜਿਹੜਾ ਇਹ ਕੱਪੜਿਆਂ ਦਾ ਜਾ ਰਿਹਾ, ਉਹੀ ਵਾਪਸ ਆ ਜਾਊ ਆਪਾਂ ਨੂੰ।
ਅੱਛਾ, ਕੈਸ਼ਬੈਕ ਦੇਣਗੇ।
ਹਾਂ,
ਯੈਸ ਮੈਂ
ਚੰਗੀ ਗੱਲ ਹੈ ਫਿਰ,
ਚੁਹੱਤਰ ਪਝੱਤਰ ਸੌ ਰੁਪਿਆ ਹੋ ਗਿਆ।
ਚੰਗੀ ਗੱਲ ਹੈ ਫਿਰ।
ਪੰਜ ਹਜ਼ਾਰ ਆਨਲਾਈਨ ਕਰਦੇ ਆ।
ਕਰਾਈ
ਚਲੋ।
ਠੀਕ ਹੈ ਜੀ। ਕੁੱਲ ਮਿਲਾ ਕੇ ਆਪਣੀ ਮਹੀਨੇ ਦੀ ਤਨਖਾਹ ਹੋ ਗਈ ਹਰਪਾਲ।
ਹੋ ਗਈ, ਹੋ ਗਈ।
ਹੈਂ, ਹੋ ਗਈ।
ਓਕੇ।
ਓਕੇ ਡਨ ਆ ਬਾਈ।
ਪਾਪਾ ਜੀ, ਮੈਂ ਜੀਤ ਗਈ।
ਤੇ ਕੱਪੜੇ ਕੁਪੜੇ ਦੱਸ ਦੇਣਗੇ ਕਿੱਧਰੋਂ ਮਿਲਣਗੇ।
ਠੀਕ ਆ, ਇਹਦੇ ਨਾਲ ਲੋਕਰ ਖੁੱਲੂਗਾ ਜਿਹੜਾ ਆਪਾਂ ਸੌ ਰੁਪਏ ਚ ਲਿਆਗਾ, ਇਹਨੂੰ ਅਲੱਗ ਰੱਖਣਾਗਾ।
ਕੀ ਚੀਜ਼ ਹੈ? ਅੱਛਾ ਅੱਛਾ,
ਇਹ ਟਿਕਟਾਂ ਹੀ ਆਪਣੀਆਂ।
ਚੱਲ ਫਿਰ
ਲੈ ਫੜ।
ਟਿਕਟਾਂ ਲੈ ਲਾ।
ਕਿੰਨੇ ਹੋ ਗਏ? ਪਝੱਤਰ ਸੌ। ਹਾਂ,
ਤੇਰੇ ਵਾਲਾ, ਹਾਂ ਤੇਰੇ ਵਾਲਾ ਗਾਂ ਸਾਨੂੰ ਮੈਨੂੰ ਲੱਗਦਾ ਆਹ ਵੇ ਇੱਥੇ ਆ। ਇੰਨਾ ਤੇ ਲਾ ਕੇ ਵੇਖ ਲੈ ਜਿਹੜੇ ਇੰਨਾ।
ਵੀਰੇ ਇੱਧਰ ਲਾਓ ਜੀ, ਇੱਧਰਲੀ ਸਾਈਡ।
ਜਿਹੜੇ ਅਲਾਉਡ ਆ ਬਾਈ ਉਹਨਾਂ ਦੇ।
ਥੱਲੇ ਚਲੋ ਜੀ, ਇਹ ਰੱਖ ਵੀਰੇ।
ਹਾਂ ਬਾਈ, ਉਹ ਡਰੈਸਾਂ ਪਈਆਂ ਨਾ, ਆਹ ਪਈਆਂ ਨਾ, ਇਹ ਅਸੀਂ ਚਾਰੇ ਜਾਨਾਂ ਨੇ ਪਾਲੀਆਂ ਸੀਗੀਆਂ ਤੇ ਹੱਥ ਕੁੱਟ ਕੇ ਲਾਹੀਆਂ, ਕਹਿੰਦੇ ਇਹ ਨਹੀਂ ਪਾਉਣੀਆਂ, ਉਹ ਲੈ ਕੇ ਆਓ ਕਹਿੰਦੇ।
ਚੁੱਪ ਰਾਈ। ਹਾਂ, ਹੋ ਗਈ ਸੀ ਰੈਡੀ ਸ਼ੈਡੀ ਦਾ ਕੇਰਾ। ਚੱਲ ਫਿਰ ਨਵੀਆਂ ਲੈ ਕੇ ਆਉਣੇ ਆ। ਬਿੱਟੂ ਨਵੀਆਂ ਲੈ ਲਈ ਉਹਨੇ ਫਿਰ। ਉਹ ਤਾਂ ਕਹਿੰਦੇ ਮੰਗੀਆਂ ਪਾਲੀਆਂ ਸੀਗੀਆਂ।
ਪੂਰਾ ਦਾ
ਬਾਬੇ ਬੇਟੇ ਮੇਰੀ ਚੀਜ਼ ਦੇ ਬਈ ਯਾਰ।
ਆ ਤੇਰੇ ਵਾਸਤੇ ਆ, ਜਿਵੇਂ ਕੱਲ ਗੇਮਿੰਗ ਜ਼ੋਨ 'ਚ ਤੇਰੇ ਪੱਗ ਤੇ ਚੜਾਈ ਸੀ ਨਾ ਉਹ ਸੇਫਟੀ ਵਾਸਤੇ, ਅੱਜ ਇਹ ਚੀਜ਼ ਹੈ ਚੜਾਉਣਾ ਤੇਰੀ ਪੱਗ ਤੇ, ਤੇਰੀ ਪੱਗ ਦੀ ਝਾਲਰ ਬਣ ਜਾ ਜੀ ਕਰਦਾ।
ਅੱਛਾ ਠੀਕ ਆ, ਪੁਲਸੀ ਆ ਯਾਰ ਆਵੇ, ਚੱਲ ਫਿਰ।
ਲੋਕਰ 'ਚ ਤਾਂ ਸਮਾਨ ਬੰਦੇ ਬਹੁਤ ਰੱਖਦੇ ਆ ਬਈ, ਪਰ ਅਸੀਂ ਰਿਲੈਕਸੀਆਂ ਰਿਲੈਕਸ ਹੋਈਆਂ ਚੱਪਲਾਂ ਉਹ ਪਈਆਂ।
ਹਾਂ
ਹਾਂ ਟੀਆਂ ਲਾ ਮੈਚ ਤੇ ਜਾਂਦੇ ਹੁੰਦੇ ਆ। ਆਹ ਮੋਬਾਈਲ ਦਾ ਕਵਰ, ਅਰੇ ਗਗਨ ਇਹਦੇ ਕਿੰਨੇ ਪੈਸੇ ਲਏ ਆ? ਸੌ ਰੁਪਿਆ ਵੀ ਇਹਦੇ ਨਾਲ ਪਾਣੀ ਨਹੀਂ ਪੈਂਦਾ ਫੋਨ 'ਚ।
ਹਾਂ ਮਾੜੇ।
ਲੱਗਦੇ ਆ ਖਿਡਾਰੀ। ਆ ਜਾ ਕਰਾਂ, ਪਹਿਲਾਂ ਹੀ ਬਥੇਰੇ ਲੇਟ ਆ। ਇੰਨਾ ਕੁ ਨਜ਼ਾਰਾ ਨਾ ਇੱਥੇ, ਪੈਸੇ ਦਿੱਤਿਆਂ ਦਾ ਮੁੱਲ ਮੁੜਦਾਗਾ। ਤੇ ਹੁਣ ਅਸੀਂ ਮੈਂ ਤੇ ਹਰਪਾਲ ਜਾਂਦੇ ਆ ਇੱਧਰ ਜਹਾਜ਼ 'ਚ। ਹਰਪਾਲ ਇੱਧਰ ਆ ਜਾ, ਵਿੱਚ ਦੀ ਹੋ ਚੱਲਦੇ। ਬੜਾ ਸੋਹਣਾ ਬਣਾਇਆ ਬਾਈ। ਆ ਜਾ, ਆ ਜਾ, ਅੰਦਰ ਚੱਲਦੇ ਆ। ਹੁਣ ਚੱਲਦੇ ਆ ਅਸੀਂ ਸਮੁੰਦਰੀ ਜਹਾਜ਼ ਦੇ ਅੰਦਰ ਬਾਈ। ਮੈਂ ਤੇ ਹਰਪਾਲ ਫਿਰ ਪੀਵਾਂਗੇ ਚਾਹ ਚੂ। ਇੱਧਰ ਦੀ ਜਾ ਸਕਦੇ ਆ? ਆ ਜਾ ਆ ਜਾ। ਆਓ ਜੀ। ਹਾਂ ਇੱਧਰ ਦੀ ਆ ਜਾ, ਇੱਧਰ ਦੀ। ਫੋਨ ਤੇ ਪਾਣੀ ਵਾਲਾ ਪਊ, ਡੁੱਲੂਗਾ ਤਾਂ ਇੱਧਰ ਦੀ ਵੀ ਭਰਨ ਵਾਲਾ ਹੀ ਆ ਉਹ। ਲੰਘ ਚੱਲ ਜਾਂਦਾ।
ਪਾਣੀ ਆ ਗਿਆ ਸੀ। ਚੱਲ ਚੱਲ ਚੱਲ, ਕਿੱਧਰ ਦੀ ਚੱਲ ਗਏ? ਉੱਪਰ ਚੱਲ ਪਹਿਲਾਂ, ਆ ਜਾ ਮਾੜਾ ਸਾਰਾ ਦੇਖ ਆਈਏ।
ਉਹ ਪਾਣੀ ਪੂਣੀ ਨਾ ਪਾਵੇ ਹੁਣ ਕੇ।
ਹਾਂ, ਆਉਂਦਾ ਬੁੱਲਾ ਹਰਪਾਲ?
ਇੱਧਰ ਹੀ ਤਾਂ ਕੋਈ ਹੈ ਹੀ ਨਹੀਂ ਯਾਰ।
ਆ ਜਾ, ਪਰਲੇ ਪਾਸੇ ਦੇਖ ਲਈਏ ਮਾੜੇ, ਵੀਡੀਓ ਬਣਾ ਲਈਏ। ਚੱਲ ਕੇ ਨਾ ਜਾਈ ਹੌਲੀ,
ਨਹੀਂ, ਮੈਟ ਲੱਗਿਆ ਹੋਇਆ ਨਾ।
ਇੱਧਰ ਦੀ ਚੱਲਦੇ ਆ। ਜੰਨਤ ਬਾਈ ਬਠਿੰਡੇ ਏਰੀਏ 'ਚ ਸਿਰਾ ਕਰਤਾ, ਬਠਿੰਡੇ ਏਰੀਏ 'ਚ ਸਿਰਾ ਜਾਵਾਂ ਬਣਾਈ।
ਕੰਮ ਦਾ ਕਹਿਣਾ ਵੀ ਦੇਖ ਯਾਰ। ਹੁਣ ਮੈਂ ਦੂਜੇ ਬਣਾਵਾਂਗੇ।
ਖੜ ਜਾ, ਖੜ ਜਾ, ਖੜ ਜਾ, ਚੱਲ ਗਿਆ ਚਾਚਾ। ਮੁੰਨਾ, ਹਰਪਾਲ ਤੇ ਗਗਨ ਗਏ ਬਾਈ ਉੱਪਰ, ਇਹਦੇ ਵਿੱਚ ਦੀ ਆਉਣਗੇ ਇਹਨਾਂ ਦੇ, ਤੇ ਮੈਂ ਖੜਾ ਥੱਲੇ ਵੀਡੀਓ ਬਣਾਉਂਗਾ ਉਹਨਾਂ ਦੀ। ਤੇ ਬਾਈ weight check ਕਰਾਉਣਾ ਪੈਂਦਾ, ਪੰਜਾਹ ਕਿਲੋ ਪਲੱਸ ਹੋਣਾ ਚਾਹੀਦਾ ਫੇਰ ਜਾਣ ਦਿੰਦੇ ਆ। ਤੇ ਇਹਨੇ ਭਾਈ ਸਾਹਿਬ ਨੇ ਕੀ ਕੀਤਾ ਦਿਖਾ ਮਾੜਾ ਜਿਹਾ। ਨਹੀਂ ਨਹੀਂ, ਇਹਨੇ ਬਵੰਜਾ ਕਿਲੋ ਆਪਦੇ ਕੋਲੋਂ ਹੀ ਲਿਖ ਲਿਆ। ਚਾਹ ਵਾਲੀ ਦੁਕਾਨ ਤੇ ਚਾਹ ਪੀਤੀ ਹੈ ਨਾ, ਉੱਥੋਂ ਬਵੰਜਾ ਕਿਲੋ ਲਿਖ ਲਿਆ ਇਹਨੇ। ਆ ਦੇ ਕੰਡਾ ਰੱਖੀ ਬੈਠਾ ਤੇ ਸਪੈਸ਼ਲ। ਇਧਰ ਮੁੰਡੇ ਕਹਿੰਦੇ ਫੋਟੋਗ੍ਰਾਫੀ ਕਰੀ ਜਾਂਦੇ ਹੈਗੇ। ਸਨਮਾਨ ਕਰਿਆ ਤੁਹਾਨੂੰ ਇਹਦੇ ਨਾਲ। ਬੜਾ ਘੈਂਟ ਨਜ਼ਾਰਾ ਬਾਈ। ਪੈਸੇ ਤਾਂ ਜ਼ਰੂਰ ਲੱਗਦੇ ਆ, ਪਰ ਆਉਣਾ ਚਾਹੀਦਾ ਹਰੇਕ ਬੰਦੇ ਨੂੰ ਇੱਥੇ।
ਹਰਪਾਲ ਦੋ ਚੱਕ ਲਾ ਹੈ, ਦੋ ਦੋ। ਹਾਂ ਬੇਟਾ, very good very good very good ਦੀ ਲੜ ਆ ਜਾ, ਜਲਦੀ ਕਰਾ ਲਿਆ। ਓ ਬਾਬਾ, ਸਾਨੂੰ ਕੋਈ ਨਾੜ ਨੂੜ ਨਾ ਚਿਪਕ ਜੇ, ਮੈਨੂੰ ਫੜਾ ਦੇ।
ਬੋਤਲ ਵਰਗੀ ਗੁੱਟ ਗੁੱਟ ਕਰ
ਕੇ ਪੀ ਵੇ ਮੈਂ ਬੋਤਲ ਵਰਗੀ ਕੇ ਪੀ।
ਹੁਣ ਆ ਗਏ ਬਾਈ ਅਸੀਂ ਖਾਣ ਪੀਣ ਵਾਲੇ ਪਾਸੇ। ਇੱਕ ਤੋਂ ਚਾਰ ਵਜੇ ਤੱਕ ਇਹਦਾ ਟਾਈਮ ਆ ਖਾਣ ਪੀਣ ਦਾ। ਅਤੇ ਜਿਹੜਾ ਗੁੱਟਾਂ 'ਚ ਬਰੈਸਲੇਟ ਜੇ ਪਾਏ ਹੁੰਦੇ ਹੈਗੇ, ਇਹਨਾਂ ਨੂੰ ਸਕੈਨ ਕਰਕੇ ਲੰਘਣਾ ਪੈਂਦਾ। ਇਹ ਸਿਰਫ ਇੱਕ ਵਾਰੀ ਜਾ ਸਕਦੇ ਆ ਇੱਧਰ। ਇਹ ਟਿਕਟ ਦੇ ਵਿੱਚ ਹੀ ਹੁੰਦਾ ਗਾ, ਜਿਹੜੀ ਟਿਕਟ ਲੈਂਦੇ ਆ ਉਹਦੇ ਵਿੱਚ ਹੀ, ਇਹਦੇ ਐਕਸਟਰਾ ਪੈਸੇ ਹੋਰ ਨਹੀਂ ਲੈਂਦੇ। ਇੱਕ ਵਾਰੀ ਬਸ ਜਿੰਨਾ ਮਰਜ਼ੀ ਖਾ ਲਓ, ਰੋਟੀ ਖਾ ਲਓ, ਦਾਲ ਸਬਜ਼ੀ ਅਤੇ ਚੌਲ ਖਾ ਲਓ, ਬਸ ਇਹੀ ਚੀਜ਼ ਹੁੰਦੀ ਹੈਗੀ। ਆ ਸਾਰੇ ਬੈਠੇ ਹੈਗੇ, ਇੱਕ ਵਾਰੀ ਬਸ ਸਕੈਨ ਕਰਕੇ ਅੰਦਰ ਜਾ ਸਕਦੇ ਆ, ਦੁਬਾਰਾ ਨਹੀਂ ਖਾ ਪੀ ਸਕਦੇ। ਇੱਕ ਵਾਰੀ ਜਿੰਨਾ ਮਰਜ਼ੀ ਖਾ ਲਓ। ਇੱਕ ਤੋਂ ਚਾਰ ਵਜੇ ਤੱਕ ਇਹਦਾ ਟਾਈਮ ਹੁੰਦਾ ਗਾ।
ਪਨੀਰ ਤਾਂ ਬਾਕੀ ਹੈਗਾ ਓਏ, ਆਪਾਂ ਤਾਂ ਝੇੜ ਕਰਦੇ ਹੈਂ।
ਮਸ਼ਰੂਮ ਵੀ ਆ, ਮਸ਼ਰੂਮ ਵੀ ਆ, ਮਸ਼ਰੂਮ।
ਹੈਂ ਕੀ ਵੀ ਆ? ਮਜਰੂਮ, ਮਸ਼ਰੂਮ ਕੀ ਹੁੰਦਾ ਗਾ?
ਮਸ਼ਰੂਮ, ਮੂੰਗੀ ਮਸਰੀ ਦੀ ਦਾਲ।
ਅੱਛਾ,
ਇਹਨੂੰ ਕਹਿੰਦੇ ਜੀ ਵੇਵ। ਇੱਥੇ ਛੱਲਾਂ ਜਿਹੀਆਂ ਪੈਂਦੀਆਂ, ਪਾਣੀ ਅੱਗੇ ਪਿੱਛੇ ਹੁੰਦਾ ਗਾ ਅਤੇ ਇੱਥੇ ਬੜਾ ਇਕੱਠ ਹੁੰਦਾ ਬਈ। ਇਕੱਠ ਇੱਥੇ ਐਂ ਹੁੰਦਾ, ਜਦੋਂ ਇੱਧਰ 'ਚ ਇਹ ਸਿਸਟਮ ਚੱਲਦਾ ਗਾ ਤਾਂ ਸਾਰਾ ਆਸਾ ਪਾਸਾ ਫਿਰ ਹੋਰ ਪਾਸਿਓਂ ਪਾਣੀ ਬੰਦ ਕਰ ਦਿੰਦੇ ਹੈਗੇ। ਫਿਰ ਅੱਧੇ ਘੰਟੇ ਵਾਸਤੇ ਇਹ ਚੱਲਦਾ ਗਾ ਵਿੱਚ ਦੀ, ਇਹਦਾ ਫਿਕਸ ਟਾਈਮ ਹੁੰਦਾ ਗਾ। ਇੱਥੇ ਬਹੁਤ ਨਜ਼ਾਰੇ ਆਉਂਦੇ ਆ ਬਾਈ, ਬਹੁਤ ਇਕੱਠ ਸੀ ਇੱਥੇ।
ਲਾਈਨ ਚ ਹੋ ਜਾ, ਲਾਈਨ ਚ, ਲਾਈਨ ਚ ਹਰਪਾਲ।
ਬਣਾਈ ਦਾ ਜਾਨਾਗਾ। ਕੀ ਦੁਖਦਾ ਕੀ ਆ ਤੇਰਾ? ਆ ਜਾਓ ਆ ਜਾਓ ਆ ਜਾਓ। ਆ ਬਾਈ ਲੈਂਦਾ ਬੁੱਲਾ ਸੀਟੀਆਂ ਮਾਰ ਮਾਰ। ਕਿਉਂ ਬੱਲੇ ਓਏ। ਚੱਲ ਕਿਹਨੂੰ ਉਡੀਕਦਾ ਹੁਣ?
ਉਹਨੇ ਇਹ ਵੀ ਠੀਕ ਆ।
ਤੇਰੀ ਨਾੜ ਚੜ ਗਈ। ਚੱਲ ਪੈਂਦੇ ਆ ਗਿਆ। ਲੈ ਬਈ ਤੁਹਾਨੂੰ ਦੱਸਿਆ ਸੀ ਜੇ ਰੋਟੀ ਖਾਣੀ ਆ ਤਾਂ ਉਹ ਇੱਕ ਵਾਰੀ ਤਾਂ ਵਿੱਚ ਹੀ ਜਿਹੜਾ ਬਿੱਲ ਦੇ ਹੁੰਦਾ ਗਾ, ਇੱਕ ਵਾਰੀ ਰੋਟੀ ਖਾ ਸਕਦੇ ਆ, ਪਰ ਜੇ ਚਾਹ ਚੂਹ ਵਗੈਰਾ ਪੀਣੀ ਆ, ਅਲੱਗ ਤੋਂ ਕੁਛ ਹੋਰ ਖਾਣਾ ਬਾਹਰੋਂ, ਤਾਂ ਉਹਦੇ ਪੈਸੇ ਲੱਗਦੇ ਆ। ਜਿਵੇਂ ਪੰਜਾਹ ਰੁਪਈਆਂ ਦਾ ਇੱਕ ਕੱਪ ਹੈਗਾ ਚਾਹ ਦਾ, ਦੋ ਸੌ ਰੁਪਈਆ ਇਹਦੇ 'ਤੇ ਲੱਗਿਆ। ਹਰਪਾਲ ਦੇਖ ਲਓ ਕੀ ਲੱਛਣ ਕਰਦਾ ਗਾ, ਦੇਖ ਲੈ ਲੈ ਕੀ ਹੋ ਗਿਆ। ਹਾਂ ਹਾਂ ਬਾਈ ਸਾਰਿਆਂ ਨਾਲੋਂ ਵੱਧ ਨਜ਼ਾਰਾ ਆਇਆ ਸਾਨੂੰ ਆਹ ਸਲਾਈਡਾਂ ਤੇ। ਹੁਣ ਅਸੀਂ ਅੱਠਵੀਂ ਨੌਵੀਂ ਵਾਰੀ ਫੇਰ ਜਾਂਦੇ ਆਂਗੇ, ਤਾਂ ਤੁਹਾਨੂੰ ਦਿਖਾਊਂਗਾ ਪੂਰੀ ਵੀਡੀਓ। ਬਹੁਤ ਘੈਂਟ ਨਜ਼ਾਰਾ ਬਈ ਆਹ ਸਲਾਈਡਾਂ ਤੇ, ਸਾਰਿਆਂ ਨਾਲੋਂ ਵੱਧ ਨਜ਼ਾਰਾ ਇਹਨਾਂ ਤੇ।
ਹਾਂ, ਮੈਂ ਲਾ ਦੇ ਚੌਕੀ ਮੰਗਰੀ ਆ ਗਿਆ ਸਾਡੇ ਆ। ਮੈਂ ਜ਼ੀਰੋ ਪੁਆਇੰਟ ਪੰਜ ਆ।
ਨਹੀਂ ਨਹੀਂ ਬਾਈ ਯਾਰ, ਹਾਂ
ਮੈਂ ਹੁਣ ਮੈਂ ਆਉਂਦਾ ਹੋਊਗਾ।
ਹਾਂ ਤੇਰਾ ਮੂੰਹ ਸਰ।
ਚੱਲ ਫਿਰ। ਨਹੀਂ ਨਹੀਂ ਬਾਬਾ ਜੀ, ਲਾ ਰੱਖੀ ਬਾਬਾ।
ਓਏ ਭੈਣ ਨੂੰ।
ਬਹੁਤ ਸੋਹਣਾ Waterpark ਆ ਬਾਈ, ਬਹੁਤ ਸਲਾਈਡਾਂ ਆ ਅਲੱਗ-ਅਲੱਗ ਹਨਾ। ਅਸੀਂ ਸਾਰਿਆਂ ਤੇ ਜਾ ਕੇ ਆਏ ਆ, ਬਸ ਇੱਕ ਅੱਧੀ ਰਹਿ ਗਈ ਫਿਰ ਵੀ ਵੀ ਇੰਨੀਆਂ ਸਲਾਈਡਾਂ ਬਣੀਆਂ ਹੋਈਆਂ ਇੱਥੇ। ਤੇ ਟਾਈਮ ਜਿਹੜਾ ਹੁੰਦਾ ਤਾਂ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਆ ਸ਼ਾਮ ਦੇ। ਮਿਊਜ਼ਿਕ ਚੱਲਦਾਗਾ, ਦੋ ਥਾਂ ਡੀਜੇ ਚੱਲਦੇ ਹੈਗੇ, ਪੂਰੇ ਪੂਰਾ ਰਸ਼ ਹੁੰਦਾਗਾ। ਆ ਤੁਸੀਂ ਦੇਖੀ ਜਾਂਦੇ ਹੋਗੇ ਰਸ਼ ਕਿੰਨਾ ਗਾ, ਠੀਕ ਆ। ਤੇ ਸਾਰੇ ਜਾਣੇ ਜ਼ਰੂਰ ਆਓ, ਅਸੀਂ ਵੀ ਆਏ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।